ਔਖਦ ਤੇਰੋ ਨਾਮ ਦਿਆਲ, ਮੋਹਿ ਆਤਰ ਤੇਰੀ ਗਤ ਨਹੀਂ ਜਾਣੀ, ਤੂੰ ਆਪ ਕਰੈ ਪ੍ਰਤਿਪਾਲ। ਔਖਦ ਤੇਰੋ ਨਾਮ ਦਿਆਲ, ਮੋਹਿ ਆਤਰ ਤੇਰੀ ਗਤ ਨਹੀਂ ਜਾਣੀ, ਤੂੰ ਆਪ ਕਰੈ ਪ੍ਰਤਿਪਾਲ। ਰਹਾਉ। ਧਾਰ ਅਨੁਗ੍ਰਹੁ ਸੁਆਮੀ ਮੇਰੇ, ਦੁਤੀਆ ਭਉ ਨਿਵਾਰ। ਬੰਧਨ ਕਾਟ ਲੇਹੁ ਆਪਣੇ ਘਰ, ਕਬਹੂੰ ਨਾ ਆਵੈ ਹਾਰ। ਤੇਰੀ ਸ਼ਰਨ ਪਿਆ ਹਉ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ। ਆਠ ਪਹਿਰ ਪ੍ਰਭ ਕੋ ਆਰਾਧੀ, ਨਾਨਕ ਸਦ ਕੁਰਬਾਨ। ਤੇਰੀ ਸ਼ਰਨ ਪਿਆ ਹਉ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ। ਆਠ ਪਹਿਰ ਪ੍ਰਭ ਕੋ ਆਰਾਧੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ। ਅੱਜ ਦਾ ਜੋ ਸਤਿਗੁਰਾਂ ਦਾ ਫਰਮਾਨ ਹੈ, ਉਸ ਵਿੱਚ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਕਿ ਬੇਨਤੀ ਕਰੋ ਭਾਈ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਕਿ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰੋ, ਅਸੀਂ ਪਾਪੀ ਹਾਂ, ਤੂੰ ਪਵਿੱਤਰ ਕਰਨ ਵਾਲਾ ਹੈ। ਅਸੀਂ ਗੁਨਾਹਗਾਰ ਹਾਂ, ਤੂੰ ਔਗਣ ਬਖਸ਼ਣ ਵਾਲਾ ਹੈ। ਤੇ ਪਾਤਸ਼ਾਹ, ਤੂੰ ਨਿਮਾਣਿਆਂ ਦਾ ਮਾਣ ਹੈ ਤੇ ਨਿਤਾਣਿਆਂ ਦਾ ਤਾਣ ਹੈ। ਪਰ ਅਸੀਂ ਬੇਸਮਝ ਹਾਂ। ਬੇਸਮਝ ਹੋਣ ਦੇ ਨਾਤੇ ਤੇਰੀ ਗਤ ਬਾਤ ਨੂੰ ਸਮਝ ਨਹੀਂ ਸਕੇ। ਤੇ ਤੂੰ ਆਪ ਕਿਰਪਾ ਕਰ, ਸਾਡੀ ਗੱਲ ਜਿਹੜੀ ਹੈ ਤੁਹਾਡੀ ਕਹੀ ਹੋਈ ਸਾਡੀ ਸਮਝ ਵਿੱਚ ਆ ਜਾਵੇ। ਪਾਤਸ਼ਾਹ, ਤੁਸੀਂ ਕਿਰਪਾ ਕਰਨੀ ਹੈ। ਮੋਹਿ ਆਤਰ ਤੇਰੀ ਗਤ ਨਹੀਂ ਜਾਣੀ, ਤੂੰ ਆਪ ਕਰੈ ਪ੍ਰਤਿਪਾਲ। ਸਾਨੂੰ ਤੇ ਅਜੇ ਤੱਕ ਇਸ ਗੱਲ ਦੀ ਸਮਝ ਨਹੀਂ ਆਈ। ਪਾਤਸ਼ਾਹ, ਤੂੰ ਸਾਰੇ ਜੀਵਾਂ ਨੂੰ ਪਾਲ ਰਿਹਾ ਹੈ, ਫਿਰ ਵੀ ਅਸੀਂ ਬੇਸਮਝ ਹਾਂ।
ਅੱਜ ਮਨੁੱਖ ਦੀ ਅਵਸਥਾ ਕੈਸੀ ਹੋ ਗਈ। ਇੱਕ ਬੱਚਾ ਸਕੂਲ ਵਿੱਚ ਪੜ੍ਹਦਾ ਹੈ ਤੇ ਉਹਦਾ ਜਿਹੜਾ ਪਿਤਾ ਨਾ, ਉਹ ਉਸ ਟਰੱਸਟ ਦਾ ਚੇਅਰਮੈਨ ਹੈ। ਉਹ ਸਕੂਲ ਉਹਦਾ ਹੈ। ਤੇ ਉਹ ਬੱਚਾ ਜਦੋਂ ਪੇਪਰ ਹੋਏ ਨਾ, ਤੇ ਉਹਦੇ ਨੰਬਰ ਘੱਟ ਆਏ। ਜਿਹੜੇ ਡਿਵੀਜ਼ਨਾਂ 'ਚ ਪਾਸ ਹੋਏ ਸੀ, ਉਹਨਾਂ ਦੀਆਂ ਫੋਟੋਆਂ ਜਿਹੜੀਆਂ ਵੱਡੇ ਵੱਡੇ ਬੋਰਡ ਛਪਾਏ ਗਏ ਤੇ ਤਿਆਰੀ ਕੀਤੀ ਗਈ ਵੀ ਇਹਨਾਂ ਦੀਆਂ ਫੋਟੋਆਂ ਲਾ ਕੇ ਨਾ ਸਾਰੇ ਸ਼ਹਿਰ ਵਿੱਚ ਲਾਓ ਵੀ ਇਹ ਸਕੂਲ ਦੇ ਬੱਚੇ ਆ, ਹੋਣਹਾਰ ਬੱਚੇ ਨੇ। ਉਹ ਬੱਚਾ ਕਹਿਣ ਲੱਗਿਆ ਆਪਣੇ ਪਿਤਾ ਨੂੰ, ਪਿਤਾ ਜੀ, ਇਹਦੇ ਵਿੱਚ ਮੇਰੀ ਵੀ ਫੋਟੋ ਲੱਗਣੀ ਚਾਹੀਦੀ ਹੈ। ਪਿਤਾ ਕਹਿਣ ਲੱਗਿਆ, ਪੁੱਤਰ, ਇਹਦੇ 'ਚ ਫੋਟੋ ਉਹਨਾਂ ਦੀ ਲੱਗੂਗੀ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਨੇ। ਕਹਿਣ ਲੱਗਾ, ਨਹੀਂ ਪਿਤਾ ਜੀ, ਸਕੂਲ ਆਪਣਾ ਹੈ, ਤੁਸੀਂ ਚੇਅਰਮੈਨ ਹੋ ਤੇ ਮੇਰੀ ਫੋਟੋ ਇਹਦੇ ਵਿੱਚ ਜ਼ਰੂਰ ਫਿੱਟ ਕਰੋ। ਪਿਤਾ ਕਹਿਣ ਲੱਗਿਆ, ਪੁੱਤਰ, ਤੂੰ ਸਮਝਦਾ ਕਿਉਂ ਨਹੀਂ? ਇਹਦੇ ਵਿੱਚ ਉਹਨਾਂ ਦੀ ਫੋਟੋ ਲੱਗਦੀ ਹੈ ਜਿਨ੍ਹਾਂ ਨੇ 100 ਚੋਂ 100 ਵਟਾ ਨੰਬਰ ਲੈ ਕੇ ਆਪਣਾ ਨਾਮ ਬਣਾਇਆ। ਜਿਹੜੇ ਸਕੂਲ ਚੋਂ ਨਹੀਂ, ਜਿਹੜੇ ਜ਼ਿਲ੍ਹੇ ਚੋਂ ਫਸਟ ਆਏ ਨਾ, ਉਹਨਾਂ ਦੀਆਂ ਫੋਟੋਆਂ ਬਾਹਰ ਲਾਈਆਂ ਜਾਂਦੀਆਂ। ਉਸ ਬੱਚੇ ਨੇ ਮਾਂ ਕੋਲੇ ਜਾ ਕੇ ਕਿਹਾ ਤੇ ਮਾਂ ਕਹਿਣ ਲੱਗੀ ਵੀ ਮੇਰੇ ਪੁੱਤਰ ਦੀ ਫੋਟੋ ਵੀ ਲਾ ਦਿਓ, ਜਿੱਥੇ ਇੰਨੀਆਂ ਫੋਟੋਆਂ ਲਾਈਆਂ। ਉਹ ਕਹਿਣ ਲੱਗੇ, ਤੇਰੇ ਪੁੱਤਰ ਦੀ ਫੋਟੋ ਨਹੀਂ ਲੱਗ ਸਕਦੀ ਕਿਉਂਕਿ ਇਹਦੇ ਨੰਬਰ ਘੱਟ ਹੈ, ਇਹਦਾ ਪਾਸ ਮਸਾਂ ਹੋਇਆ। ਕਹਿਣ ਲੱਗੀ, ਲੱਗ ਕਿਵੇਂ ਨਹੀਂ ਸਕਦੀ? ਤੁਸੀਂ ਟਰੱਸਟੀ ਹੋ, ਤੁਸੀਂ ਸਕੂਲ ਤੋਂ ਆਪਣਾ ਹੈ, ਆਪਾਂ ਸਕੂਲ ਦੇ ਮਾਲਕ ਹੈ ਤੇ ਆਪਣੇ ਬੱਚੇ ਦੀ ਫੋਟੋ ਕਿਉਂ ਨਹੀਂ ਲੱਗ ਸਕਦੀ? ਉਹ ਕਹਿਣ ਲੱਗਿਆ, ਤੂੰ ਕਮਲੀ ਹੋਈ ਹੈ। ਆਪਾਂ ਸਕੂਲ ਦੇ ਮਾਲਕ ਜ਼ਰੂਰ ਹੈ, ਪਰ ਬੱਚੇ ਦੇ ਨੰਬਰ ਵਧਾਉਣ ਦੇ ਮਾਲਕ ਨਹੀਂ। ਇਹਨੇ ਮਿਹਨਤ ਨਹੀਂ ਕੀਤੀ, ਜਿਨ੍ਹਾਂ ਨੇ ਮਿਹਨਤ ਕੀਤੀ ਉਹਨਾਂ ਦੀ ਫੋਟੋ ਉਸ ਫਰੇਮ 'ਚ ਲੱਗੂਗੀ। ਅੱਜ ਅਸੀਂ ਕਿਸ ਪਾਸੇ ਤੁਰੇ ਹਾਂ? ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਭਾਈ ਲਹਿਣਾ ਜੀ ਦੀ ਫੋਟੋ ਉਸ ਫਰੇਮ 'ਚ ਫਿੱਟ ਕੀਤੀ। ਸਤਿਗੁਰੂ ਜੀ ਨੇ ਕਿਹਾ, ਭਾਈ ਲਹਿਣਾ ਜੀ ਨੇ ਹੁਕਮ ਮੰਨਿਆ, ਭਾਈ ਲਹਿਣਾ ਜੀ ਨੇ ਸੇਵਾ ਨਿਭਾਈ ਹੈ।
ਹੁਣ ਅਸੀਂ ਧੱਕੇ ਨਾਲ ਸ੍ਰੀ ਚੰਦ ਜੀ ਦੀ ਫੋਟੋ ਉਸ ਫਰੇਮ 'ਚ ਫਿੱਟ ਕਰਨ ਨੂੰ ਫਿਰਦੇ ਹਾਂ। ਅੱਜ ਜਿਨ੍ਹਾਂ, ਚਲੋ ਸ੍ਰੀ ਚੰਦ ਜੀ ਤਾਂ ਫਿਰ ਵੀ ਗੁਰੂ ਕੇ ਪੁੱਤਰ ਸੀ, ਚਲੋ ਜਿਹੜੇ ਅੱਜ ਜਿਨ੍ਹਾਂ ਨੇ ਕੁਛ ਵੀ ਨਹੀਂ ਕੀਤਾ, ਸਿਰਫ ਲੋਕਾਂ ਦਾ ਪੈਸਾ ਹੜੱਪਿਆ ਤੇ ਬਹੁਤੇ ਤੇ ਬਲਾਤਕਾਰੀ ਨੇ, ਉਹ ਵੀ ਉਸ ਫਰੇਮ 'ਚ ਆਪਣਾ ਫੋਟੋ ਫਿੱਟ ਕਰਨ ਵਾਸਤੇ ਫਿਰਦੇ ਨੇ। ਕਿਵੇਂ ਹੋਊਗਾ? ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਬੜੇ ਲੰਮੇ ਸਮੇਂ ਪਰਖ ਕੀਤੀ। ਜਿਵੇਂ ਬੱਚਾ ਸਾਲ ਪੜ੍ਹਿਆ ਨਾ, ਤੇ ਟੈਸਟ ਹੋਏ, ਪੇਪਰ ਹੋਏ, ਉਹਨਾਂ ਪੇਪਰਾਂ ਦੀ ਜਦੋਂ ਜਾਂਚ ਹੋਈ ਤੇ ਪਤਾ ਲੱਗਿਆ ਵੀ ਇੱਕ ਇੱਕ ਅੱਖਰ ਤੇ ਇੱਕ ਇੱਕ ਸਵਾਲ ਜਿਹੜਾ ਉਹਦਾ ਸਹੀ ਸੀ। ਤੇ ਪੇਪਰ ਚੈੱਕ ਕਰਨ ਵਾਲੇ ਕਹਿਣ ਲੱਗੇ ਵੀ ਇਸ ਬੱਚੇ ਨੇ ਤਾਂ ਬੜੀ ਮਿਹਨਤ ਕੀਤੀ ਹੈ। ਤੇ ਸਕੂਲ ਨੂੰ ਵੀ ਬੜਾ ਮਾਣ ਹੋਇਆ। ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਮਾਣ ਹੈ ਕਿ ਮੇਰਾ ਸਿੱਖ ਭਾਈ ਲਹਿਣਾ ਜਿਹੜਾ ਬਹੁਤ ਚੜ੍ਹਦੀ ਕਲਾ ਹੈ। ਉਹਨਾਂ ਨੇ ਗੁਰਤਾ ਗੱਦੀ ਭਾਈ ਲਹਿਣਾ ਜੀ ਨੂੰ ਦਿੱਤੀ। ਸਤਿਗੁਰੂ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ, ਪੁੱਤਰੀ ਕੌਲ ਨਾ ਪਾਲਿਓ, ਪੁੱਤਰਾਂ ਨੇ ਬਚਨ ਨਹੀਂ ਕਮਾਇਆ, ਉਹਨਾਂ ਨੇ ਪਾਸੇ ਕਰਤੇ, ਜਿਨ੍ਹਾਂ ਨੇ ਬਚਨ ਕਮਾਇਆ ਉਹਨਾਂ ਨੂੰ ਅੱਗੇ ਲਿਆਂਦਾ। ਅੱਜ ਅਸੀਂ ਦੁਨਿਆਵੀ ਤੌਰ ਤੇ ਵੀ ਜੇ ਦੇਖਦੇ ਹਾਂ ਨਾ, ਤੇ ਕੁਝ ਲੋਕ ਉਹ ਹੁੰਦੇ ਆ ਜਿਨ੍ਹਾਂ ਦੇ ਪੱਲੇ ਕੁਝ ਨਹੀਂ ਹੁੰਦਾ, ਤੇ ਉਹ ਫਿਰ ਕੀ ਕਰਦੇ ਨੇ, ਉਹ ਗੁਰਦੁਆਰੇ ਦੇ ਸੇਵਾਦਾਰਾਂ ਨਾਲ ਆ ਕੇ ਲੜਦੇ ਆ। ਮਹੀਨੇ 'ਚ ਇੱਕ ਦਿਨ ਆਉਣਾ, ਫਿਰ ਆ ਕੇ ਚੌਧਰ ਕਰਨੀ, ਆਹ ਸਾਨੂੰ ਪਤਾ ਹੈ, ਆਹ ਅਸੀਂ ਕਰਨਾ, ਅਸੀਂ ਕਰ ਦਿਆਂਗੇ। ਜਿਹੜੇ ਰੋਜ਼ ਇੱਥੇ ਰਹਿੰਦੇ ਉਹਨਾਂ ਨੂੰ ਪਤਾ ਕੀ ਕਰਨਾ ਹੈ। ਉਹ ਫਿਰ ਆਪਣੀ ਫੋਟੋ ਵੀ ਉਸ ਫਰੇਮ 'ਚ ਜੜਨ ਵਾਸਤੇ ਫਿਰਦੇ ਹੁੰਦੇ ਆ ਵੀ ਅਸੀਂ ਵੀ ਸੇਵਾਦਾਰ ਹਾਂ। ਸੇਵਾਦਾਰ ਤਾਂ ਉਹ ਆ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੁਰੂ ਘਰ ਦੇ ਜੂਠੇ ਬਰਤਨ ਮਾਂਜਦੇ ਆ, ਸੇਵਾ ਕਰਦੇ ਆ, ਇੱਥੇ ਰਹਿੰਦੇ। ਤੂੰ ਇੱਕ ਘੰਟਾ ਆਇਆ ਚੌਧਰ, ਉਹ ਤਾਂ ਚੌਧਰ ਹੈ ਤੇਰੀ, ਕਿੰਨੇ ਕੁ ਬਰਤਨ ਮਾਂਜੇ ਨੇ ਤੂੰ? ਜੇ ਮੈਂ ਹੁਣ ਕਿਸੇ ਗੁਰਦੁਆਰਾ ਸਾਹਿਬ ਜਾਵਾਂ ਤੇ ਮੈਂ ਕੀਤਾ ਕੁਛ ਨਾ ਹੋਵੇ ਤੇ ਮੈਂ ਆਖਾਂ ਵੀ ਫਰੇਮ 'ਚ ਫੋਟੋ ਮੇਰੀ ਵੀ ਲੱਗੀ ਹੋਵੇ, ਨਹੀਂ। ਸਤਿਗੁਰੂ ਜੀ ਬਹੁਤ ਲੰਮੀ ਪਰਖ ਕਰਦੇ ਨੇ। ਗੁਰੂ ਅੰਗਦ ਦੇਵ ਸਾਹਿਬ ਪਾਤਸ਼ਾਹ ਜੀ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਬਿਰਧ ਅਵਸਥਾ ਦੇ ਵਿੱਚ ਪਰਖ ਕੀਤੀ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਪੇਪਰਾਂ 'ਚੋਂ ਬਿਲਕੁਲ ਪਾਸ ਹੋਏ, ਸਹੀ ਸਲਾਮਤ। ਫਿਰ ਉਹ ਫੋਟੋ ਉਸ ਫਰੇਮ 'ਚ ਫਿੱਟ ਹੋਈ ਜਿਹੜਾ ਗੁਰੂ ਸਾਹਿਬ ਜੀ ਨੇ ਸਪੈਸ਼ਲ ਫਰੇਮ ਤਿਆਰ ਕਰਵਾਇਆ ਸੀ।
ਤੇ ਅੱਜ ਅਸੀਂ ਮਾੜੀ ਮੋਟੀ ਕੋਈ ਸੇਵਾ ਨਿਭਾ ਕੇ, ਮਾੜਾ ਮੋਟਾ ਕੋਈ ਕੰਮ ਕਰਕੇ ਇਹ ਸਮਝਦੇ ਵੀ ਸਾਡੇ ਵਰਗਾ ਕੋਈ ਹੋਊ। ਸਤਿਗੁਰੂ ਪਾਤਸ਼ਾਹ ਜੀ, ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਕਹਿ ਰਹੇ ਨੇ, ਕਹਿੰਦੇ ਭਾਈ ਅਰਦਾਸ ਕਰ ਵੀ ਪਾਤਸ਼ਾਹ ਮੈਂ ਤੁਹਾਡੇ ਕਹੀ ਹੋਈ ਵਿਚਾਰ ਨੂੰ ਸਮਝ ਨਹੀਂ ਸਕਿਆ, ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਮੈਨੂੰ ਰੱਖ ਲੈ। ਆਹ ਤਾਂ ਹੋਈ ਨਾ ਗੱਲ। ਤੇ ਜੇ ਆਪਾਂ ਇਹ ਕਹੀਏ ਵੀ ਜਿਹੜਾ ਕੁਛ ਮੈਂ ਕਹਿੰਦਾ ਉਹ ਸਹੀ ਹੈ, ਆਉਣਾ ਘੰਟਾ, ਕੰਮ ਕੁਛ ਕਰਨਾ ਨਹੀਂ, ਤੇ ਫਿਰ ਆਪਣੇ ਆਪ ਨੂੰ ਉਸ ਫੋਟੋ, ਉਸ ਫਰੇਮ ਦੇ ਵਿੱਚ ਦਰਜ ਕਰਾਉਣ ਲਈ ਹਫ਼ਤੇ 'ਚ ਇੱਕ ਦਿਨ ਆਉਣਾ ਹੈ ਤੇ ਕਹਿੰਦਾ ਵੀ ਮੈਂ ਵੀ ਬਹੁਤ ਵੱਡਾ ਸੇਵਾਦਾਰ ਹਾਂ। ਅੱਜ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਅੱਜ ਦੇ ਇਸ ਵਡਮੁੱਲੇ ਵਿਚਾਰਾਂ ਦੇ ਵਿੱਚੋਂ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ, ਸਾਨੂੰ ਇੱਕ ਅਰਦਾਸ ਕਰਨ ਦਾ ਤਰੀਕਾ ਦੱਸ ਰਹੇ ਨੇ। ਜਦੋਂ ਨਿਮਰਤਾ ਸਹਿਤ ਅਰਦਾਸ ਕਰਾਂਗੇ ਨਾ, ਤੇ ਪਾਤਸ਼ਾਹ ਸਾਡੇ ਸਿਰ ਤੇ ਜ਼ਰੂਰ ਹੱਥ ਰੱਖਣਗੇ। ਇੱਕ ਵਾਰ ਰਸਨਾ ਪਵਿੱਤਰ ਕਰੋ, ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ।
ਧਨਾਸਰੀ ਮਹੱਲਾ ਪੰਜਵਾਂ। ਅੱਜ ਦਾ ਸਤਿਗੁਰਾਂ ਦਾ ਫਰਮਾਨ ਧਨਾਸਰੀ ਰਾਗ ਦਾ ਸ਼ਬਦ ਹੈ ਤੇ ਪੰਜਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ, ਉਹਨਾਂ ਦੀ ਰਚਨਾ ਚੋਂ ਉਚਾਰਨ ਹੋਇਆ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰ ਰਹੇ ਨੇ। ਔਖਦ ਤੇਰੋ ਨਾਮ ਦਿਆਲ, ਹੇ ਦਿਆਲੂ ਪ੍ਰਭੂ, ਤੇਰਾ ਨਾਮ ਜਿਹੜਾ ਨਾ ਇੱਕ ਉਹ ਦਵਾਈ ਹੈ ਜਿਹੜੀ ਭਿਆਨਕ ਰੋਗਾਂ ਨੂੰ ਕੱਟ ਸਕਦੀ ਹੈ। ਵੈਦ ਨੂੰ ਕਿਹਾ ਸੀ ਨਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ, ਕਹਿਣ ਲੱਗੇ ਜੇ ਤੂੰ ਮੇਰਾ ਰੋਗ ਜਾਣਦਾ ਨਾ, ਰੋਗ ਬਾਰੇ ਤੈਨੂੰ ਪਤਾ ਲੱਗ ਗਿਆ, ਤੇ ਤਾਂ ਮੇਰੀ ਨਬਜ਼ ਫੜ। ਨਬਜ਼ ਫੜ ਕੇ ਬੈਠਾ ਹੈ, ਕਹਿਣ ਲੱਗਾ ਮੈਨੂੰ ਤਾਂ ਕੋਈ ਰੋਗ ਲੱਗਦਾ ਨਹੀਂ। ਸਤਿਗੁਰੂ ਜੀ ਕਹਿੰਦੇ ਜੇ ਤੈਨੂੰ ਰੋਗ ਬਾਰੇ ਨਹੀਂ ਪਤਾ, ਉਹਦੀ ਫਿਰ ਦਵਾਈ ਕੀ ਦੇਵੇਂਗਾ? ਕਹਿਣ ਲੱਗਾ ਤੁਸੀਂ ਦੱਸ ਦਿਓ ਵੀ ਕੀ ਤਕਲੀਫ ਹੈ। ਕਈ ਵਾਰੀ ਡਾਕਟਰ ਪੁੱਛ ਲੈਂਦਾ ਨਾ ਆਪਾਂ ਨੂੰ ਵੀ ਤੁਸੀਂ ਦੱਸ ਦਿਓ ਭਾਈ ਕੀ ਤਕਲੀਫ ਹੈ ਤੁਹਾਨੂੰ। ਸਤਿਗੁਰੂ ਜੀ ਨੂੰ ਵੈਦ ਕਹਿਣ ਲੱਗਾ ਤੁਸੀਂ ਦੱਸੋ, ਮੈਨੂੰ ਤਾਂ ਕੋਈ ਰੋਗ ਲੱਗਦਾ ਨਹੀਂ।
ਤੇ ਸਤਿਗੁਰੂ ਜੀ ਕਹਿਣ ਲੱਗੇ, ਮੈਨੂੰ ਵਿਛੋੜੇ ਦਾ ਰੋਗ ਹੈ, ਪਰਮੇਸ਼ਰ ਨਾਲ ਮੇਰਾ ਵਿਛੋੜਾ ਪਿਆ ਹੈ, ਮੈਨੂੰ ਵਿਛੋੜੇ ਦਾ ਰੋਗ ਹੈ, ਜੇ ਮੈਨੂੰ ਤੂੰ ਮਿਲਾ ਸਕਦਾ ਪਰਮੇਸ਼ਰ ਨਾਲ ਮਿਲਾ ਦੇ। ਕੋਈ ਇਹੋ ਜਿਹੀ ਦਵਾਈ ਹੈ ਤੇਰੇ ਕੋਲੇ? ਕਹਿਣ ਲੱਗਾ, ਨਾ ਜੀ, ਇਹ ਦਵਾਈ ਤਾਂ ਮੇਰੇ ਕੋਲ ਹੈ ਨਹੀਂ। ਫਿਰ ਕਹਿਣ ਲੱਗੇ, ਛੱਡ ਦੇ ਮੇਰੀ ਬਾਂਹ, ਨਬਜ਼ ਦੇਖਣ ਦੀ ਲੋੜ ਨਹੀਂ, ਮੈਨੂੰ ਕੋਈ ਦੁਨਿਆਵੀ ਰੋਗ ਨਹੀਂ। ਅੱਜ ਪਾਤਸ਼ਾਹ ਜੀ ਕਹਿ ਰਹੇ ਨੇ, ਤੇਰਾ ਨਾਮ ਜਿਹੜਾ ਨਾ ਉਹ ਪਰਮੇਸ਼ਰ ਨਾਲ ਮਿਲਾਉਣ ਵਾਲੀ ਇੱਕ ਬਹੁਤ ਵੱਡੀ ਦਵਾਈ ਹੈ। ਔਖਦ, ਔਖਦ ਹੁੰਦਾ ਦਵਾਈ। ਦਿਆਲੂ ਪ੍ਰਭੂ ਜੀ, ਮੋਹਿ ਆਤਰ ਤੇਰੀ ਗਤ ਨਹੀਂ ਜਾਣੀ, ਤੂੰ ਆਪ ਕਰਹਿ ਪ੍ਰਤਿਪਾਲ। ਮੈਂ ਤੇਰੀ ਗਤ ਮਤ ਨੂੰ ਸਮਝ ਨਹੀਂ ਸਕਿਆ। ਤੂੰ ਸਾਰੇ ਜੀਵਾਂ ਦੀ ਪਾਲਣਾ ਕਰਦਾ ਹੈ, ਮੇਰੇ ਤੇ ਵੀ ਕਿਰਪਾ ਕਰ ਪਾਤਸ਼ਾਹ, ਮੈਨੂੰ ਵੀ ਆਪਣੇ ਨਾਲ ਮਿਲਾ ਲੈ। ਰਹਾਉ। ਮੇਰੀ ਝੋਲੀ 'ਚ ਨਾ ਉਹ ਨਾਮ ਰੂਪੀ ਦਾਤ ਪਾ ਦੇ, ਤਾਂ ਕਿ ਪਾਤਸ਼ਾਹ ਮੇਰੇ ਇਹ ਜਿਹੜੇ ਭਿਆਨਕ ਰੋਗ ਅੰਦਰਲੇ ਨਾ ਉਹ ਕੱਟੇ ਜਾਣ। ਧਾਰ ਅਨੁਗ੍ਰਹੁ ਸੁਆਮੀ ਮੇਰੇ, ਦੁਤੀਆ ਭਉ ਨਿਵਾਰ। ਅਕਾਲ ਪੁਰਖ ਵਾਹਿਗੁਰੂ, ਕਿਰਪਾ ਦ੍ਰਿਸ਼ਟੀ ਕਰ ਮੇਰੇ ਤੇ। ਮੇਰੇ ਮਾਲਕ ਜੀ, ਮੇਰੇ ਤੇ ਮਿਹਰ ਦੀ ਨਜ਼ਰ ਕਰ ਤੇ ਮੇਰੇ ਅੰਦਰੋਂ ਨਾ ਜਿਹੜੀ ਦੁਬਿਧਾ ਉਹ ਖਤਮ ਹੋ ਜੇ। ਦੁਚਿੱਤੀ, ਦੁਚਿੱਤੀ ਹੁੰਦੇ ਆ ਇਹ ਮਨ ਦੋ ਪਾਸੇ, ਆਹ ਗੱਲ ਹੋਊਗੀ ਕਿ ਨਹੀਂ ਹੋਊਗੀ, ਆਹ ਸੱਚ ਹੈ ਕਿ ਨਹੀਂ, ਉਹ ਮੇਰੇ ਅੰਦਰੋਂ ਨਿਕਲ ਜਾਵੇ। ਇੱਕ ਮਹਾਂਪੁਰਸ਼ ਨੇ ਕਿਹਾ ਸੀ, ਜਦੋਂ ਗਿਆ ਨਾ ਕੋਈ ਗੁਰਮੁਖ ਪਿਆਰਾ ਤੇ ਜਾ ਕੇ ਉਹਨੇ ਕਹਿਣ ਲੱਗਾ ਜੀ, ਬੜੀਆਂ ਕੀਮਤੀ ਕੀਮਤੀ ਮੱਝਾਂ ਲਿਆਂਦੀਆਂ, ਦੁੱਧ ਨਹੀਂ ਦੇ ਰਹੀਆਂ। ਤੇ ਮਹਾਂਪੁਰਸ਼ ਕਹਿਣ ਲੱਗੇ ਵੀ ਮਾਤਾ ਪਿਤਾ ਹੈ? ਕਹਿਣ ਲੱਗਾ ਜੀ, ਮਾਤਾ ਜੀ ਤਾਂ ਚੜ੍ਹਾਈ ਕਰ ਗਏ, ਪਿਤਾ ਜੀ ਹੈ। ਕਹਿੰਦੇ ਕਿੱਥੇ ਨੇ, ਸੇਵਾ ਕਰਦੇ ਉਹਨਾਂ ਦੀ? ਤੇ ਨੀਵੀਂ ਪਾ ਲਈ। ਉਹ ਮਹਾਂਪੁਰਸ਼ ਸਮਝ ਗਏ, ਕਿਉਂਕਿ ਉਹ ਚਿਹਰਾ ਪੜ੍ਹਦੇ ਨੇ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਬਜ਼ੁਰਗਾਂ ਦੀ ਸੇਵਾ ਨਹੀਂ ਕਰਦੇ। ਉਹ ਕਹਿਣ ਲੱਗੇ, ਮਟੀਆਂ ਤੇ ਤਾਂ ਤੁਸੀਂ ਮੱਥੇ ਟੇਕਦੇ ਫਿਰਦੇ ਹੋ, ਜਿਹੜੇ ਪੁਰਾਣੇ ਪਤਾ ਨਹੀਂ ਕਦੋਂ ਬਜ਼ੁਰਗ ਹੋਏ ਨਾ, ਉਹਨਾਂ ਨੂੰ ਤਾਂ ਤੁਸੀਂ ਪੂਜਦੇ ਫਿਰਦੇ ਹੋ, ਜਿਹੜਾ ਜਿਉਂਦਾ ਬਜ਼ੁਰਗ ਘਰ ਵਿੱਚ ਉਹਨੂੰ ਪੁੱਛ ਨਹੀਂ ਰਹੇ। ਅੱਜ ਤਾਂ ਹਾਲਤ ਇੰਨੀ ਮਾੜੀ ਹੋਈ ਹੈ, ਬਜ਼ੁਰਗ ਚੜ੍ਹਾਈ ਕਰ ਜਾਂਦਾ ਹੈ। ਪੁਰਾਣੇ ਰਿਵਾਜ ਸੀ, ਤੱਪੜਾਂ ਤੇ ਬੈਠ ਕੇ ਦਾਲ ਰੋਟੀ ਬਣਾਉਣੀ ਤੇ ਭੋਗ ਦੇ ਵੇਲੇ ਵਰਤਾ ਦੇਣੀ, ਕਿਉਂਕਿ ਇਹ ਹੁੰਦਾ ਵੀ ਦੂਰੋਂ ਮਹਿਮਾਨ ਕੋਈ ਰਿਸ਼ਤੇਦਾਰ ਆਏ ਹੁੰਦੇ ਆ। ਅੱਜ ਤਾਂ ਤੱਪੜ ਚੱਕ ਤੇ ਲੰਗਰ 'ਚ ਕਈ ਤਰ੍ਹਾਂ ਦੇ ਪਕਵਾਨ ਬਣਦੇ ਨੇ, ਮਿੱਠੇ ਦੂਜੇ, ਫਿਰ ਟੇਬਲ ਲੱਗੇ ਹੁੰਦੇ ਆ, ਟੈਂਟ ਲੱਗੇ ਹੁੰਦੇ ਆ। ਉਹ ਸੱਜਣਾ, ਇੱਥੇ ਵਿਆਹ ਤਾਂ ਨਹੀਂ ਧਰਿਆ, ਤੇਰੀ ਮਾਂ ਚੜ੍ਹਾਈ ਕਰ ਗਈ ਅਤੇ ਮਾਂ ਦੇ ਤੂੰ ਭੋਗ 'ਤੇ ਇਕੱਠ ਕੀਤਾ ਅਤੇ ਲਾਈ ਬੈਠਾ ਟੈਂਟ 'ਤੇ ਠੰਡੇ ਪਿਆ ਰਿਹਾ, ਕਿਸੇ ਨੂੰ ਮਠਿਆਈਆਂ ਖਵਾ ਰਿਹਾ। ਕਦੇ ਬਜ਼ੁਰਗ ਨੂੰ ਤਾਂ ਰੋਟੀ ਖਵਾਈ ਨਹੀਂ, ਜਿਉਂਦੇ ਨੂੰ ਉਹਨੂੰ ਪੁੱਛਣਾ ਨਹੀਂ, ਮਰੇ ਤੋਂ ਬਾਅਦ ਟੈਂਟ ਲਾ ਕੇ ਲੋਕਾਂ ਵਿੱਚ ਆਪਣਾ ਨੱਕ ਬਣਾਉਣਾ। ਉਹ ਮਹਾਂਪੁਰਸ਼ ਕਹਿਣ ਲੱਗੇ, ਭਾਈ ਬਜ਼ੁਰਗਾਂ ਦੀ ਸੇਵਾ ਕਰਦੇ ਹੋ? ਚੁੱਪ ਕਰ ਗਿਆ। ਕਹਿੰਦੇ ਜਾ ਫਿਰ ਹੁਣ ਆਹ ਕੰਮ ਕਰ, ਜਾ ਕੇ ਨਾ ਤੂੰ ਬਜ਼ੁਰਗਾਂ ਦੀ ਸੇਵਾ ਕਰ, ਆਪਣੇ ਪਿਤਾ ਦੀ ਸੇਵਾ ਕਰ, ਸਭ ਕੁਛ ਘਰ 'ਚ ਆ ਜਾਊਗਾ। ਘਰ ਵਾਲੀ ਨੂੰ ਜਾ ਕੇ ਦੱਸਿਆ, ਉਹ ਕਹਿਣ ਲੱਗੀ ਜਿੱਥੇ ਆਪਾਂ 10 ਮੱਟੀਆਂ 'ਤੇ ਮੱਥਾ ਟੇਕਦੇ ਹਾਂ, ਹੋਰ ਵੀ ਕੰਮ ਕਰੀ ਜਾਂਦੇ ਹਾਂ, ਚਲੋ ਇਹ ਵੀ ਕਰਕੇ ਦੇਖ ਲੈਂਦੇ ਹਾਂ। ਕਹਿੰਦੀ ਜਾ ਲਿਆ ਬਜ਼ੁਰਗਾਂ ਨੂੰ ਘਰੇ। ਨਾਲਲੇ ਘਰ ਦੀ ਟੁੱਟੀ ਬੈਠਕ 'ਚ ਬੈਠਾ ਸੀ ਗੁਆਂਢੀਆਂ ਦੇ। ਕਹਿਣ ਲੱਗਾ ਪਿਤਾ ਜੀ ਆਓ। ਘਰੇ ਸੱਦਿਆ, ਕੱਪੜੇ ਧੋਤੇ, ਚੰਗਾ ਵਧੀਆ ਬਿਸਤਰਾ ਵਿਛਾ ਕੇ ਬਿਠਾਇਆ। ਅਤੇ ਜਦੋਂ ਸ਼ਾਮ ਨੂੰ ਪ੍ਰਸ਼ਾਦਾ ਛਕਣ ਤੋਂ ਬਾਅਦ ਦੁੱਧ ਲੈ ਕੇ ਆਏ ਅਤੇ ਉਸ ਬਜ਼ੁਰਗ ਦੀਆਂ ਅੱਖਾਂ 'ਚ ਨਾ ਅੱਥਰੂ ਆ ਗਏ। ਕਹਿਣ ਲੱਗਾ ਪੁੱਤਰਾ, ਮੈਨੂੰ ਤਾਂ ਆਹ ਉਮੀਦ ਨਹੀਂ ਸੀ ਵੀ ਤੂੰ ਮੇਰੀ ਕਿਤੇ ਸੇਵਾ ਕਰੇਂਗਾ, ਪਰ ਆਹ ਜਿਹੜਾ ਕੁਛ ਤੂੰ ਕੀਤਾ ਨਾ ਅੱਜ, ਤੈਨੂੰ ਕਿਹਨੇ ਸੋਝੀ ਦਿੱਤੀ? ਕਹਿਣ ਲੱਗਾ ਬਜ਼ੁਰਗੋ, ਹੁਣ ਮੈਂ ਸੇਵਾ ਹੀ ਕਰੂੰਗਾ ਤੁਹਾਡੀ, ਦੱਸੋ ਹੁਕਮ ਕਰੋ। ਫਿਰ ਉਸ ਬਜ਼ੁਰਗ ਨੇ ਅਸ਼ੀਰਵਾਦ ਦਿੱਤੀ ਉਹਨਾਂ ਨੂੰ, ਜਾਓ ਬੱਚਾ, ਤੁਹਾਡੇ ਘਰ ਦੁੱਧ ਪੁੱਤ ਹੋਵੇ। ਅੱਗੇ ਪੁਰਾਣੇ ਸਮੇਂ 'ਚ ਨਾ ਬਜ਼ੁਰਗ ਬੜੀ ਅਸ਼ੀਰਵਾਦ ਦਿੰਦੇ ਸੀ, ਅਤੇ ਗੁਰੂ ਸਾਹਿਬ ਜੀ ਵੀ ਗੁਰੂ ਮਾਤਾ ਦੇ ਰੂਪ 'ਚ ਅਸ਼ੀਰਵਾਦ ਦਿੰਦੇ ਆ। ਕਹਿੰਦੇ ਤੈਨੂੰ ਪਰਮੇਸ਼ਰ ਨਾ ਵਿਸਰੇ, ਪੂਤਾ ਮਾਤਾ ਕੀ ਅਸੀਸ ਨਿਮਖ ਨਾ ਵਿਸਰੇ, ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਅਤੇ ਫਿਰ ਕੀ ਸੀ, ਦੁੱਧ ਤਾਂ ਮਹਾਰਾਜ ਦੀ ਕਿਰਪਾ ਨਾਲ ਉੱਦਾਂ ਹੀ ਸ਼ੁਰੂ ਹੋ ਗਿਆ। 20 ਸਾਲ ਹੋ ਗਏ ਸੀ ਵਿਆਹ ਹੋਏ ਨੂੰ, ਅਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ, 21.5 ਸਾਲ ਤੋਂ ਬਾਅਦ ਉਸ ਘਰ ਦੇ ਵਿੱਚ 2 ਬੱਚਿਆਂ ਨੇ ਜਨਮ ਲਿਆ, ਬੇਟੀ ਨੇ ਅਤੇ ਬੇਟੇ ਨੇ। ਉਹਨਾਂ ਮਹਾਂਪੁਰਸ਼ਾਂ ਦੇ ਕਹੇ ਹੋਏ ਬਚਨ ਜਿਹੜੇ ਕਮਾਏ, ਬਜ਼ੁਰਗਾਂ ਦੀ ਸੇਵਾ ਕੀਤੀ। ਬਜ਼ੁਰਗਾਂ ਦੀ ਸੇਵਾ ਕਰਨੀ ਚਾਹੀਦੀ ਹੈ। ਇੱਕ ਆ ਜਿਹੜੇ ਅਸੀਂ ਭੋਗਾਂ 'ਤੇ ਐਵੇਂ ਇਕੱਠ ਕਰ ਕਰਕੇ ਟੈਂਟ ਲਾ ਕੇ ਮਠਿਆਈਆਂ ਪਕਾਉਂਦੇ ਹਾਂ, ਅਤੇ ਇਹ ਸਭ ਕੁਛ ਛੱਡਣਾ ਚਾਹੀਦਾ। ਮਰੀ ਮਾਂ ਹੈ, ਵੰਡਦਾ ਮਠਿਆਈ ਫਿਰਦਾ।
ਇਹ ਗੱਲਾਂ ਨਹੀਂ ਚੰਗੀਆਂ ਲੱਗਦੀਆਂ। ਉਹਨਾਂ ਦੀ ਜਿਉਂਦੇ ਸੇਵਾ ਕਰੋ, ਬਜ਼ੁਰਗਾਂ ਦੀ ਸੇਵਾ ਕਰੋ, ਉਹਨਾਂ ਦੀ ਸੇਵਾ 'ਚੋਂ ਸਭ ਕੁਛ ਮਿਲਣਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਰਹਾਉ। ਧਾਰ ਅਨੁਗ੍ਰਹੁ ਸੁਆਮੀ ਮੇਰੇ ਦੁਤੀਆ ਭਾਉ ਨਿਵਾਰ। ਕਿਰਪਾ ਕਰੋ, ਕਿਰਪਾ ਦ੍ਰਿਸ਼ਟੀ ਕਰਕੇ ਨਾ ਮੇਰੇ ਮਾਲਕ ਜੀ ਮੇਰੇ ਅੰਦਰੋਂ ਦੁਚਿੱਤੀ ਨੂੰ ਕੱਢ ਦਿਓ। ਬੰਧਨ ਕਾਟ ਲਿਓ ਆਪਣੇ ਕਰ, ਕਬਹੂ ਨਾ ਆਵੈ ਹਾਰ। ਬੰਧਨ ਮੇਰੇ ਕੱਟ ਕੇ ਨਾ, ਸਾਰੇ ਵਿਕਾਰਾਂ ਵਾਲੇ ਬੰਧਨ ਕੱਟ ਕੇ ਮੈਨੂੰ ਆਪਣਾ ਬਣਾ ਲਓ ਤੇ ਮੈਂ ਜ਼ਿੰਦਗੀ ਦੀ ਬਾਜੀ ਜਿੱਤ ਕੇ ਜਾਵਾਂ, ਕਦੇ ਹਾਰ ਕੇ ਨਾ ਜਾਵਾਂ। ਤੁਸੀਂ ਕਿਰਪਾ ਕਰਿਓ। ਤੇਰੀ ਸ਼ਰਨ ਪਿਆ ਹਉ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ। ਤੇਰੀ ਸ਼ਰਨ ਵਿੱਚ ਪੈ ਕੇ ਨਾ, ਜਦੋਂ ਮੈਂ ਤੇਰੇ ਚਰਨਾਂ ਨਾਲ ਜੁੜਿਆ ਹੋਵਾਂ ਤੇ ਪਾਤਸ਼ਾਹ ਮੈਨੂੰ ਆਤਮਿਕ ਜੀਵਨ ਦੀ ਪ੍ਰਾਪਤੀ ਹੁੰਦੀ ਹੈ। ਤੁਸੀਂ ਕਿਰਪਾ ਕਰਿਓ, ਮੈਂ ਇਹ ਸਮਝ ਲਵਾਂ, ਮਨ ਦੇ ਵਿੱਚ ਮੇਰੇ ਵਿੱਚ ਵਸ ਜਾਵੇ ਗੱਲ ਵੀ ਮੇਰਾ ਜੀਵਨ ਜਿਹੜਾ ਨਾ ਉਹ ਪਰਮੇਸ਼ਰ ਦੇ ਚਰਨਾਂ ਨਾਲ ਹੀ ਹੈ। ਤੁਸੀਂ ਸਮਰੱਥ ਹੋ, ਤੁਸੀਂ ਮਿਹਰਬਾਨ ਹੋ। ਆਠ ਪਹਿਰ ਪ੍ਰਭ ਕੋ ਆਰਾਧੀ, ਨਾਨਕ ਸਦ ਕੁਰਬਾਨ। ਅੱਠੇ ਪਹਿਰ ਪਰਮੇਸ਼ਰ ਮੇਰਾ ਮਨ ਤੁਹਾਡੇ ਚਰਨਾਂ ਵਿੱਚ ਜੁੜਿਆ ਰਹੇ। ਤੁਹਾਤੋਂ ਮੈਂ ਕੁਰਬਾਨ ਜਾਨਾ, ਮੇਰੇ ਤੇ ਕਿਰਪਾ ਕਰ ਦਿਓ। ਮੈਂ ਸਦਾ ਤੁਹਾਤੋਂ ਕੁਰਬਾਨ ਜਾਵਾਂ, ਮੇਰੇ ਤੇ ਕਿਰਪਾ ਕਰ ਦਿਓ। ਅੱਠ ਪਹਿਰ, ਅੱਠੋਂ ਪਹਿਰ ਇਹ ਮਨ ਤੇਰੀ ਬੰਦਗੀ 'ਚ ਜੁੜਿਆ ਰਹੇ ਤੇ ਸਦਾ ਪਾਤਸ਼ਾਹ ਜੀ ਮੈਂ ਤੇਰੇ ਚਰਨਾਂ ਨਾਲ ਜੁੜਿਆ ਰਵਾਂ, ਸਦਾ ਮੈਂ ਕੁਰਬਾਨ ਜਾਵਾਂ, ਮੇਰੇ ਤੇ ਐਸੀ ਕਿਰਪਾ ਕਰ ਦਿਓ। ਪਾਤਸ਼ਾਹ ਜੀ ਜਿਹੜੇ ਇਸ ਤਰ੍ਹਾਂ ਅਰਦਾਸਾਂ ਕਰਦੇ ਆ ਨਾ, ਉਹਨਾਂ ਦੇ ਸਿਰ ਤੇ ਸਤਿਗੁਰੂ ਮਿਹਰ ਭਰਿਆ ਹੱਥ ਰੱਖਦੇ, ਬਖਸ਼ਿਸ਼ ਕਰਦੇ ਆ। ਅੱਜ ਅਸੀਂ ਅਗਿਆਨਤਾ ਦੇ ਕਾਰਨ ਭੁੱਲੇ ਹੋਏ ਹਾਂ, ਕੁਰਾਹੇ ਪਏ ਹੋਏ ਹਾਂ ਤੇ ਕੁਰਾਹੇ ਪਿਆ ਮਨੁੱਖ ਕਦੇ ਆਪਣੇ ਅਸਲੀ ਟਿਕਾਣੇ ਤੇ ਨਹੀਂ ਪਹੁੰਚ ਸਕਦਾ ਹੁੰਦਾ। ਤੁਰਿਆ ਹੈ, ਪੱਗ ਡੰਡੀਆਂ ਤੇ ਤੁਰਨ ਵਾਲਾ, ਜੇ ਉਹਦੇ ਕੋਲ ਕੋਈ ਮੈਪ ਨਹੀਂ ਨਾ, ਉਹਨੂੰ ਇਹ ਨਹੀਂ ਉਹ ਪਤਾ ਵੀ ਮੈਂ ਜਾਣਾ ਕਿੱਥੇ ਹੈ, ਉਹ ਨਹੀਂ ਪਹੁੰਚ ਸਕਦਾ ਆਪਣੇ ਟਿਕਾਣੇ ਤੇ। ਇਸ ਕਰਕੇ ਪਹੁੰਚਦਾ ਕੌਣ ਹੈ? ਜਿਹਨੂੰ ਆਪਣੇ ਟਿਕਾਣੇ ਜਾਣ ਦਾ, ਆਪਣੇ ਸਫ਼ਰ ਦਾ ਪਤਾ ਹੈ, ਆਪਣੀ ਮੰਜ਼ਿਲ ਦਾ ਪਤਾ ਹੈ, ਤੇ ਜਿਹੜਾ ਤੁਰਿਆ ਸਹੀ ਰਸਤੇ ਤੇ ਹੈ, ਉਹ ਆਪਣੇ ਟਿਕਾਣੇ ਤੇ ਪਹੁੰਚਦਾ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਬਜ਼ੁਰਗਾਂ ਦੀ ਸੇਵਾ, ਗੁਰੂ ਕੇ ਬਚਨ ਮੰਨ ਕੇ, ਕਿਉਂਕਿ ਸਤਿਗੁਰੂ ਜੀ ਕਹਿੰਦੇ ਨੇ ਵੀ ਕਿਉਂ ਪੁੱਤਰਾ ਪਿਓ ਨਾਲ ਝਗੜਾ ਕਰਦਾ ਹੈ? ਜਿਨ ਕੇ ਜਨੇ ਵਡੀਰੇ ਤੁਮ ਹੋ, ਤਿਨ ਸੋ ਝਗਰਤ ਪਾਪ। ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ ਹੈ, ਮਾਪਿਆਂ ਨੇ ਵੱਡਾ ਕੀਤਾ ਹੈ, ਉਹਨਾਂ ਨਾਲ ਝਗੜਾ ਕਰਨਾ ਬਹੁਤ ਵੱਡਾ ਪਾਪ ਹੈ ਪੁੱਤਰਾ, ਨਾ ਇਹੋ ਜਿਹਾ ਕੰਮ ਕਰ, ਮਾਂ ਪਿਓ ਨਾਲ ਝਗੜਾ ਨਾ ਕਰਿਆ ਕਰ। ਉਹਨਾਂ ਨੂੰ ਤਾਂ ਕਹਿ, ਤੁਸੀਂ ਮੈਨੂੰ ਸੰਭਾਲਿਆ ਹੈ, ਤੁਸੀਂ ਮੈਨੂੰ ਪਾਲਿਆ ਹੈ ਤੇ ਮੈਂ ਤੁਹਾਨੂੰ ਸੰਭਾਲਣਾ ਹੈ। ਹੁਣ ਪਾਲਣਾ ਨਹੀਂ, ਕਿਉਂਕਿ ਪਾਲਿਆ ਤਾਂ ਉਹਨਾਂ ਨੇ ਹੈ ਤੇ ਅਸੀਂ ਬਜ਼ੁਰਗਾਂ ਨੂੰ ਪਾਲਣਾ, ਅਸੀਂ ਸਿਰਫ ਸੰਭਾਲਣਾ ਹੀ ਹੈ। ਸੇਵਾ ਕਰੋ, ਬਜ਼ੁਰਗਾਂ ਦੀ ਆਸ਼ੀਰਵਾਦ ਲਓ, ਘਰ ਵਿੱਚ ਸਾਰੀਆਂ ਖੁਸ਼ੀਆਂ ਆਉਣਗੀਆਂ। ਜੇ ਬਜ਼ੁਰਗ ਖੁਸ਼ ਹੈ ਤੇ ਪਰਮੇਸ਼ਰ ਖੁਸ਼ ਹੈ। ਆਓ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਪਾਤਸ਼ਾਹ ਕਿਰਪਾ ਕਰਿਓ, ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਿਓ। ਅੱਜ ਐਤਵਾਰ ਹੈ ਤੇ ਚੁਪਹਿਰੇ ਦੇ ਸਮਾਗਮ ਹੋਣੇ ਨਾ, ਉਸ ਤੋਂ ਪਹਿਲਾਂ ਬਾਹਰੋਂ ਸੰਗਤ ਆ ਰਹੀ ਹੈ ਹੁਸ਼ਿਆਰਪੁਰ ਤੋਂ ਔਰ ਉਹ ਤਕਰੀਬਨ 9 ਕੁ ਵਜੇ ਇੱਥੇ ਪਹੁੰਚ ਜਾਣਗੇ। ਉਹਨਾਂ ਸੰਗਤਾਂ ਨੂੰ ਜਲ ਪਾਣੀ ਦੀ ਸੇਵਾ ਤਿਆਰ ਹੋ ਰਹੀ ਹੈ, ਦਰਸ਼ਨ ਕਰਨ ਵਾਸਤੇ ਆ ਰਹੇ ਹੈ। 12 ਵਜੇ ਚੁਪਹਿਰੇ ਦੇ ਸਮਾਗਮ ਸ਼ੁਰੂ ਹੋਣਗੇ ਔਰ ਤਕਰੀਬਨ 3:30 ਵਜੇ ਤੱਕ ਇਹ ਸਮਾਗਮ ਚੱਲਣਗੇ। ਤਨ ਮਨ ਧਨ ਦੇ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।